ਅਹੀਂ ਵੀਡੀਓ ਕੋ ਵੀ ਗਏ ਨੇ ਵੀਰ ਜੀ ਆਪਣਾ ਵੀਰ ਸੱਜਣ ਇਹ ਆਪਣੇ ਪਿੰਡੋਂ ਇਥੋਂ ਮੈਂਬਰ ਆ ਮੁੰਡਾ ਉਹ ਗਏ ਤੇ ਉਹਨਾਂ ਨੇ ਆਖਿਆ ਵੀ ਮੌਕਾ ਵੇਖਾਂਗੇ ਵੀਡੀਓ ਦਫ਼ਤਰ ਜਾਵਾਂਗੇ ਉੱਥੇ ਧਰਨਾ ਲਾਵਾਂਗੇ ਛੱਪੜ ਦੀ ਖਲਾਈ ਨਹੀਂ ਹੋਰੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਜੀ ਵੀਡੀਓ ਸਾਹਿਬ ਕੋ ਗਏ ਹਾਂ ਉਹਨਾਂ ਨੇ ਆਖਿਆ ਹਾਂ ਮੌਕਾ ਵੇਖਾਂਗੇ ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ ਜੇ ਨਬ ਦਿਨ ਮੌਤ ਹੋਇਆ ਨਹੀਂ ਕਰਨੀ ਕੋਈ ਨਾ ਕੋਈ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਜੀ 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 ਤੁਸੀਂ ਵੇਖ ਸਕਦੇ ਹੋ ਝੀਲਾਂ ਝੀਲਾਂ ਦੇ ਘਰਾਂ 'ਚ ਵੜ ਗਈਆਂ ਝੀਲਾਂ ਘਰਾਂ 'ਚ ਵਾਰਨ ਨੂੰ ਥੋੜੀ ਹੁੰਦੀਆਂ ਨੇ ਚੋਨਾ ਮੈਂ ਠੇਕੇ ਤੇ ਪੈਲੀ ਲਈ ਆ 70 70000 ਰੁਪਿਆ ਠੇਕਾ ਵੇਖੋ ਮੇਰਾ 11 ਕਿੱਲੇ ਝੋਨਾ ਸਾਰਾ ਡੁੱਬ ਚੁੱਕਾ ਇਸਰਪੇ ਛੱਪੜ ਦਾ ਪਾਣੀ ਆ ਬੰਨ ਟੁੱਟਣ ਕਾਰਨ ਇਹ ਜੀ ਮੇਰੀ ਸਾਰੀ ਫਸਲ ਟੁੱਪ ਗਈ ਆ ਵੇਖੋ ਜੀ ਮੇਰੀ ਠੇਕੇ ਤੇ ਪੈਲੀ ਆ ਮੈਂ ਕਿੱਥੇ ਜਾਵਾਂ ਤੇ ਮੜਾ ਜਾ ਵੀ ਕਿਸੇ ਪਾਸੇ ਕੋਈ ਤਾਰ ਨੂੰ ਕਿਸੇ ਦਾ ਬੱਚੇ ਦਾ ਜਾਂ ਸਣੇ ਦਾ ਹੱਥ ਲੱਗ ਗਿਆ ਜਾਂ ਪਾਣੀ ਦੇ ਵਿੱਚ ਖਲੋਤਿਆ ਕਰੰਟ ਪੈ ਗਿਆ ਤੇ ਕੌਣ ਜ਼ਿੰਮੇਵਾਰ ਹੈ ਸਰਕਾਰ ਮੁਰਦਾਬਾਗ ਭਗਵੰਤ ਮਾਨ ਸਰਕਾਰ ਮੁਰਦਾਬਾਗ ਭਗਵੰਤ ਮਾਨ ਸਰਕਾਰ ਮੁਰਦਾਬਾਗ ਗ੍ਰਾਮ ਪੰਚਾਇਤ ਮੁਰਦਾਬਾਗ ਗ੍ਰਾਮ ਪੰਚਾਇਤ ਮੁਰਦਾਬਾਗ ਗ੍ਰਾਮ ਪੰਚਾਇਤ ਮੁਰਦਾਬਾਗ ਦਾਨ ਸਬਹ ਹਲਕਾ ਮਜੀਠਾ ਦੇ ਪਿੰਡ ਫੱਤੂਪੀਲਾ ਵਿੱਚ ਮਮੂਲੀ ਜਹੀ ਬਰਸਾਤ ਨੇ ਪਿੰਡ ਵਾਸੀਆਂ ਨੂੰ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨ ਲਈ ਕੀਤਾ ਮਜਬੂਰ ਸਰਪੰਚ ਦੇ ਲੱਗੇ ਗੂਰਦੋਸ਼ ਤੁਸੀਂ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ ਮਜੀਠਾ ਤੋਂ ਰਣਜੀਤ ਸਿੰਘ ਰਾਜਾ ਦੀ ਰਿਪੋਰਟ ਮੈਂ ਕਿਰਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਵੀਰੇ ਮੇਰਾ ਨਾਮ ਯੋਧਵੀਰ ਸਿੰਘ ਜੀ ਕਿਹੜਾ ਪਿੰਡ ਹੀ ਹੈ ਆਪਣਾ ਫੱਤੂਪੀਲਾ ਜੀ ਇਹ ਜਿਹੜੀ ਗੰਦਗੀ ਫੈਲੀ ਕੀ ਕਹਿਣਾ ਚਾਹੁੰਦੇ ਹੋ ਪਾਣੀ ਨਾਲ ਵੀਰ ਜੀ ਗੰਦਗੀ ਇਹ ਛੱਪੜ ਦੇ ਕਾਰਨ ਹੈ ਵੀਰ ਜੀ ਜੀ ਛੱਪਰ ਦੀ ਵੇਲੇ ਸੁਨਵਾਈ ਕੋਈ ਨਹੀਂ ਹੋਣਦੀ ਵੀਰ ਜੀ ਛੋਟੇ ਛੋਟੇ ਬੱਚੇ ਤੁਰੇ ਪਿੰਡੇ ਆ ਬਿਮਾਰੀ ਦਾ ਸ਼ਿਕਾਰ ਬਣਦੇ ਆ ਜੀ ਪਾਣੀ ਘਰਾਂ ਚ ਗਿਆ ਦੁਨੀਆ ਉਹ ਦੇਖ ਸਕਦੇ ਜੀ ਤੇ ਇਸ ਬੰਦੀ ਕੋਈ ਪਿੰਡ ਦੀ ਪੰਚਾਇਤ ਦੇ ਜਾਂ ਕਿਸੇ ਸਰਕਾਰੀ ਅਧਿਕਾਰੀ ਦੇ ਧਿਆਨ ਚ ਲਿਆਂਦਾ ਜੀ ਦੇਖੋ ਵੀ ਅਸੀਂ ਪਿੰਡ ਦੀ ਸਰਕਾਰ ਵੱਲ ਗਏ ਆ ਸਰਪੰਚ ਵਾਲਾ ਪੰਜ ਤੋਂ ਆਪਣੇ ਵੀਰ ਸੱਜਣ ਨਾਲ ਗਏ ਸੀ ਜੀ ਸਾਈ ਬੰਦੇ ਉਹਨਾਂ ਨੇ ਇਹ ਗੱਲ ਗਾੜੀਆਂ ਕਹੀ ਵੀ ਸਾਈ ਬੋਟਾਂ ਜਿਹੜੀਆਂ ਮੰਨ ਲਓ ਵੀ ਪੈਸੇ ਦੇ ਜ਼ੋਰ ਤੇ ਲਈਆਂ ਮੰਨ ਲਓ ਜਾਂ ਪੈਸੇ ਦੇ ਨਾਲ ਲਈਆਂ ਆ ਮੰਨ ਲਓ ਦੇ ਵਿੱਚ ਅਸੀਂ ਕਿੰਨਾ ਕਿੰਨਾ ਨੇ ਇਹ ਗੱਲ ਕੀਤੀ ਆ ਸਾਡੇ ਪਿੰਡ ਦੇ ਸਰਪੰਚ ਜੀ ਗੁਰਵਿੰਦਰ ਕੀ ਨਾਮ ਉਹਨਾਂ ਦਾ ਗ ਠੀਕ ਹੈ ਜੀ ਹਾਂਜੀ ਤੇ ਹੋਰ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਅਸੀਂ ਵੀਡੀਓ ਕੋ ਵੀ ਗਏ ਜੀ ਆਪਣਾ ਵੀਰ ਸੱਜਣ ਇਹ ਆਪਣੇ ਪਿੰਡੋਂ ਇਥੋਂ ਮੈਂਬਰ ਹੈ ਮੁੰਡਾ ਹੋ ਗਿਆ ਇਹ ਸਾਈਂ ਨਾਲ ਜਿਹੜੀਆਂ ਮੰਨ ਲਓ ਵੀ ਪੈਸੇ ਦੇ ਜ਼ੋਰ ਤੇ ਲਈਆਂ ਮੰਨ ਲਓ ਜਾਂ ਪੈਸੇ ਦੇ ਨਾਲ ਲਈਆਂ ਆ ਮੱਦੇ ਦੇ ਵਿੱਚ ਅਸੀਂ ਕਿੰਨਾ ਕਿੰਨਾ ਨੇ ਇਹ ਗੱਲ ਕੀਤੀ ਹੈ ਸਾਡੇ ਪਿੰਡ ਦੇ ਸਰਪੰਚ ਜੀ ਗੁਰਵਿੰਦਰ ਕੀ ਨਾਮ ਉਹਨਾਂ ਦਾ ਗਰਵਿੰਦਰ ਠੀਕ ਹੈ ਜੀ ਹਾਂਜੀ ਤੇ ਹੋਰ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਅਹੀਂ ਵੀਡੀਓ ਕੋ ਵੀ ਗਏ ਨੇ ਵੀਰ ਜੀ ਆਪਣਾ ਵੀਰ ਸੱਜਣ ਇਹ ਆਪਣੇ ਪਿੰਡੋਂ ਇਥੇ ਮੈਂਬਰ ਆ ਮੁੰਡਾ ਉਹ ਗਏ ਤੇ ਉਹਨਾਂ ਵੀ ਆਖਿਆ ਵੀ ਮੌਕਾ ਦੇਖਾਂਗੇ ਆਣਗੇ ਉਹ ਵੀ ਨਹੀਂ ਆਲੇ ਤੱਕ ਮਨ ਲਓ ਮੌਕਾ ਦੇਖਣਾ ਹੁਣ ਕੀ ਮੰਗ ਕੀ ਕਰਦੇ ਹੁਣ ਮੰਗ ਵੀਰ ਜੀ ਅਸੀਂ ਇਹੋ ਕਰਦੇ ਹਾਂ ਛੱਪੜ ਦੇ ਕੋਈ ਨਾ ਕੋਈ ਵਿਕਾਸ ਹੋਵੇ ਜੀ ਕਿ ਇਹਦਾ ਪਾਣੀ ਕਿ ਨਾ ਕਿਸ ਬੰਦੇ ਨੇ ਨਿਹਰਾ ਵੀਰ ਜੀ ਛੋੜੇ ਛੋੜੇ ਸਾਡੇ ਇਥੇ ਬੱਚੇ ਆ ਮਨ ਲਓ ਬਿਮਾਰੀ ਦਾ ਸ਼ਿਕਾਰ ਹੋਣਦੇ ਗੰਦਾ ਪਾਣੀ ਮਨ ਲਓ ਘਰਾਂ ਦਾ ਜਾਂਦੇ ਆ ਜੀ ਜੀ ਮੋਟਰ ਦਾ ਗੰਦਾ ਮੋਟਰਾਂ ਦਾ ਵੀ ਪਾਣੀ ਗੰਦਾ ਮਨ ਲਓ ਮੇਰੇ ਘਰ ਵੀਡੀਓ ਬਣਾ ਕੇ ਦੇਖ ਲਓ ਮਨ ਲਓ ਅੰਦਰ ਪਾਣੀ ਗਿਆ ਜੀ ਤੋ ਜੇਕਰ ਕੋਈ ਅਧਿਕਾਰੀ ਇਹਦਾ ਨਹੀਂ ਧਿਆਨ ਦਿੰਦਾ ਤੋ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਅਸੀਂ ਵੀਡੀਓ ਦਾ ਉਤਰ ਜਾਵਾਂਗੇ ਉੱਥੇ ਧਰਨਾ ਲਾਵਾਂਗੇ ਜੀ ਹੜਤਾਲ ਤੇ ਪਾਵਾਂਗੇ ਕੋਈ ਗੱਲ ਨਹੀਂ ਜਿੱਥੋਂ ਤੱਕ ਆਪਣੀ ਬਾਹਰ ਆਉਗੀ ਆਪਾਂ ਲਾਵਾਂਗੇ ਕਿਹਨਾ ਆਪਣਾ ਫਤੇ ਸਿੰਘ ਜੀ ਜੀ ਕਿਹੜਾ ਪਿੰਡਾ ਤੋਂ ਪੱਤੂ ਵੀ ਲਾਜੀ ਜੀ ਇਹ ਜਿਹੜਾ ਨਾਰੇਬਾਜੀ ਕੀਤੀ ਜਾ ਰਹੀ ਕੀ ਕਰਨਾ ਹੈ ਇਹ ਛੱਪੜ ਦੇ ਕਾਰਨ ਜੀ ਛੱਪੜ ਦੀ ਖਲਾਈ ਨਹੀਂ ਹੋਰੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ ਮੇਰੇ ਪਾਲੀਆਂ ਲਈਆਂ ਠੇਕੇ ਤੇ ਲੱਗੇ ਮੈਂ 11 ਪਾਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ ਘਰਾਂ ਦੇ ਵਿੱਚ ਪਾਣੀ ਗਿਆ ਵਾ ਸੱਪ ਜਾਣਦੇ ਕਈ ਕੋ ਘ ਤੇ ਇਹ ਬਿਮਾਰੀ ਨਿਹਰੀ ਬਿਮਾਰੀ ਦਾ ਘਰ ਆਈ ਤੇ ਸਾਡੇ ਕੋਈ ਵਿਕਾਸ ਨਹੀਂ ਆ ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਆ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਇਸ ਬੰਦੀ ਕੇ ਉੱਚ ਅਧਿਕਾਰੀ ਦੇ ਧਿਆਨ ਚ ਲਿਆਂਦਾ ਹਾਂ ਹਾਂਜੀ ਵੀਡੀਓ ਸਾਹਿਬ ਕੋ ਗਏ ਹਾਂ ਉਹਨਾਂ ਨੇ ਆਖਿਆ ਅਸੀਂ ਮੌਕਾ ਵੇਖਾਂਗੇ ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ ਘਰਾਂ ਚ ਪਾਣੀ ਉਦਾਂ ਦਾ ਉਦਾਂ ਹੀ ਆ ਘਰਾਂ ਦਾ ਪਾਣੀ ਖਰਾਬ ਹੋ ਗਿਆ ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ ਇਹ ਬਿਮਾਰੀਆਂ ਬਿਮਾਰੀਆਂ ਵੱਧ ਤੋਂ ਵੱਧ ਵਧਣ ਡੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਦਿਨ ਮੌਤ ਹੋ ਜਾਈਗਾ ਕਰਨੀ ਕੋਈ ਨਾ ਕੋਈ ਇਹਦੀ ਜ਼ਿੰਮੇਵਾਰ ਪ ਉਹਨ ਕੀ ਮੰਗ ਕੀ ਕਰਦੇ ਆ ਮੰਗੇ ਕੋ ਕਿ ਸਾਡੀ ਛੱਪੜ ਦਾ ਵਿਕਾਸ ਹੋਵੇ ਪਾਣੀ ਨਿਕਲੇ ਪਾਣੀ ਨਿਕਲੇ ਸਾਡੇ ਫਸਲਾਂ ਡੁੱਬੀਆਂ ਪਈਆਂ ਘਰਾਂ ਚ ਪਾਣੀ ਭਰਿਆ ਬੁਰਾ ਹਾਲ ਆ ਦੱਸੋ ਅਸੀਂ ਕਿੱਥੇ ਜਾਈਏ ਅਸੀਂ ਨਾਰੇ ਬਾਜੀ ਨਾ ਕਰੀਏ ਤਾਂ ਕੀ ਕਰੀਏ ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ ਵੀਡੀਓ ਦਫ਼ਤਰ ਦੇ ਗਾੜੀ ਜਾ ਕੇ ਧਰਨਾ ਲਾਵਾਂਗੇ ਇਹ ਜਿਹੜੀ ਸਫਾਈ ਸਫਾਈ ਕਿੰਨੀ ਦਿਨ ਪਹਿਲਾਂ ਦੀ ਹੋਈ ਆ ਇਹ ਬਹੁਤ ਟਾਈਮ ਪਹਿਲਾਂ ਤੋਂ ਗਿਆਠ 10 ਸਾਲ ਹੋ ਗਏ ਇਹ ਕੱਲ ਨੂੰ ਜੀ ਕੁਝ ਨਹੀਂ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਜੀ ਨਹੀਂ ਹੋਈ ਆ ਜੀ ਪਿਛਲੇ ਸਰਕਾਰਾਂ ਸਮੇਂ ਹੋਈ ਆ ਇੱਕ ਵਾਰੀ ਜੀ ਹਾਂਜੀ ਮੁੜ ਕੇ ਨਹੀਂ ਹੋਈ ਠੀਕ ਹੈ ਜੀ ਹਾਂਜੀ ਇੱਕ ਵਾਰੀ ਹੋਈ ਆ ਜੀ ਕੋਈ ਝੀਲ ਨਹੀਂ ਜੀ ਤੁਸੀਂ ਵੇਖ ਸਕਦੇ ਹੋ ਝੀਲਾਂ ਝੀਲਾਂ ਦੇ ਘਰਾਂ 'ਚ ਵੜ ਗਈਆਂ ਝੀਲਾਂ ਘਰਾਂ 'ਚ ਵਾਰਨ ਨੂੰ ਥੋੜੀ ਹੁੰਦੀਆਂ ਨੇ ਝੀਲਾਂ ਦਾ ਪਾਣੀ ਤਾਂ ਘਰਾਂ 'ਚ ਵੜ ਗਿਆ ਫਸਲਾਂ ਡੋਬ ਗਈਆਂ ਸਾਰੀਆਂ ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ ਅਗਲੀ ਮੂਵਮੈਂਟ ਕੀ ਹੋਈ ਗਿਆ ਅਸੀਂ ਜੀ ਉੱਥੇ ਮਜਿੱਠੇ ਵੀਡੀਓ ਦਾਫਤਰ ਗਾੜੀ ਧਰਨਾ ਲਾਵਾਂਗੇ ਜੀ ਉੱਥੇ ਧਰਨਾ ਲਾਵਾਂਗੇ ਜੀ ਭੁਖੜਤਾ ਰੱਖਾਂਗੇ ਭੁਖੜਤਾ ਰੱਖਾਂਗੇ ਜਨਾਦਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਹਾਂਜੀ ਸਭ ਜੀ ਪਿੰਡ ਅੱਜ ਨਾਰੇਬਾਜ਼ੀ ਕੀਤੀ ਸਰਕਾਰ ਵਿਰੋਧੀ ਛੱਪੜ ਦੀ ਸਫਾਈ ਨੂੰ ਲੈ ਕੇ ਇਸ ਬੰਦੇ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਵਾਇਹ ਕੋ ਦਿੱਕਾ ਕੰਮ ਦਾ ਵਾਇਹ ਕੋ ਨਗਰ ਨਿਵਾਸੀਆਂ ਨੂੰ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਖੈਰੀ ਪੰਚਾਇਤ ਬਣੀ ਸੀ ਸਾਰੀ ਤੈਂਦੇ ਸਟਾਰਟਿੰਗ ਦੇ ਵਿੱਚ ਇਸੇ ਸੱਪੜ ਦੀ ਸਫਾਈ ਕਰਾਈ ਸੀ ਅਸੀਂ ਇਹਦੀ ਇਖਤਾਈ ਕਰਾਈ ਸੀ ਉਦੋਂ ਲੰਮਾ ਟਾਈਮ ਲੰਘ ਗਿਆ ਚਾਰ ਪੰਜ ਸਾਲ ਲੰਘ ਗਏ ਤ ਨਹੀਂ ਕੋਈ ਮੁਸ਼ਕਲ ਆਈ ਹੁਣ ਇਹ ਸੱਪੜ ਦੀ ਬਾਰਸ਼ੀ ਨਹੀਂ ਜ਼ਿਆਦਾ ਹੋ ਗਈ ਆ ਕਿ ਪਾਣੀ ਨਹੀਂ ਝੱਲ ਹੋ ਜਾਂਦਾ ਇਸ ਕਰਕੇ ਮਤਲਬ ਕਿ ਪਾਣੀ ਜਿਹੜਾ ਵਾ ਇੱਕ ਨਿਹਰਾ ਪੁਰਾ ਸਾਡੇ ਪਿੰਡ 'ਚ ਹੀ ਨਿਕਾ ਹਰ ਪੰਜਾਬ ਦੇ ਵਿੱਚ ਹੀ ਹਰ ਜ਼ਿਲ੍ਹੇ 'ਚ ਹਰ ਪਿੰਡ 'ਚ ਪਾਣੀ ਬਹੁਤ ਜ਼ਿਆਦਾ ਚੜਿਆ ਵਾ ਇਹ ਤੇ ਜਿਹੜੀ ਫਤੂਪਲੇ ਤੋਂ ਖਜਾਲਾ ਰੋਡ ਜਾਂਦਾ ਵਾ ਇਥੇ ਸੜਕ ਨਹੀਂ ਲੱਭਦੀ ਇਨਾ ਮੀਂਹ ਪਿਆ ਇਨੀ بارش ਹੋਈ ਆ ਇਸ ਤੋਂ ਪਹਿਲਾਂ ਕਦੀ ਕਿਸੇ ਦੇ ਘਰ 'ਚ ਪਾਣੀ ਨਹੀਂ ਚੜਿਆ ਇਹ ਤੇ ਕੁਦਰਤ ਦਾ ਪਾਣਾ ਵਾ ਜਿਹੜਾ ਇੰਨੀ بارش ਹੋ ਰਹੀ ਕਰਕੇ ਜ਼ਿਮੀਦਾਰਾਂ ਦੇ ਝੋਨੇ ਵੀ ਡੁੱਬੇ ਆ ਬੜਾ ਜ਼ਿਆਦਾ ਨੁਕਸਾਨ ਹੋਇਆ ਵਾ ਇਹ بارش ਨਾਲ ਤੇ ਇੱਕ ਸਰਪੰਚ ਪਿੰਡ ਵਾਲਿਆਂ ਵੱਲੋਂ ਦੋਸ਼ ਲਾਇਆ ਕਿ ਜਦੋਂ ਇਹ ਮਸਲੇ ਸੰਬੰਧੀ ਆਪਾਂ ਸਰਪੰਚ ਦੇ ਕੋਲ ਗਏ ਆ ਤੇ ਅੱਗੇ ਸਰਪੰਚ ਨੂੰ ਕਿਹਾ ਜੀ ਜਿਹੜੀਆਂ ਵੋਟਾਂ ਵਾਂ ਉਹ ਮੈਂ ਪੈਸੇ ਦੇ ਕੇ ਲਈਆਂ ਵਾਂ ਮੈਂ ਕੁਝ ਨਹੀਂ ਕਰ ਸਕਦਾ ਨਹੀਂ ਜੀ ਇਹ ਜਿਹੜਾ ਮੁੰਡਾ ਵਾ ਇਹਨੇ ਗਲਤ ਇਲزام ਲਾਇਆ ਵਾ ਕਿਉਂਕਿ ਇਹ ਮਤਲਬ ਕਿ ਮੇਰੇ ਆਪੋਜ਼ਿਟ ਸੀਗਾ ਇਹਦੇ ਫਾਦਰ ਸਾਹਿਬ ਨੇ ਤੇ ਦੂਸਰੀ ਪਾਰਟੀ ਦਾ ਬੂਥ ਲਾਇਆ ਇੰਪੋਰਟ ਲਾਇਆ ਆਪਦੇ ਘਰੇ ਇਹੋ ਜੀ ਕੋਈ ਗੱਲ ਨਹੀਂ ਹੋਈ ਵੀ ਕਿਉਂਕਿ ਤੁਹਾਨੂੰ ਪਤਾ ਵਾ ਜਿਹੜੀ ਕੋਈ ਵੀ ਵੋਟ ਆ ਪੈਸੇ ਨਾਲ ਥੋੜਾ ਖਰੀਦੀ ਜਾਂਦੀ ਆ ਜੀ ਇਹ ਤਾਂ ਪਿਆਰ ਨਾਲ ਬਤਨਾ ਹੁੰਦੀ ਆ ਦੇ ਲੋਕਾਂ ਦਾ ਪਿਆਰ ਹੁੰਦਾ ਵਾ ਹੋਰ ਦੇਣੀ ਕਿਸੇ ਨੂੰ ਤੇ ਰਹੀ ਗੱਲ ਇਸ ਮੁੰਡੇ ਦੀ ਇਹ ਮੁੰਡਾ ਤੇ ਅੱਜ ਤੱਕ ਸਾਢੇ 5 ਸਾਲ ਹੋ ਗਏ ਸਰਪੰਚ ਬੜੇ ਨੂੰ ਮੇਰੇ ਘਰੇ ਨਹੀਂ ਆਇਆ ਹੁਣ ਕੀ ਵਿਸ਼ਵਾਸ ਕੀ ਦਵਾਉਂਦੇ ਹੋ ਪਿੰਡ ਵਾਲਿਆਂ ਨੂੰ ਵਿਸ਼ਵਾਸ ਅਸੀਂ ਇਹੋ ਦੋਨੇ ਆ ਕਿ ਹੁਣ ਪ੍ਰਬੰਧਕ ਲੱਗਾ ਵਾ ਤੇ ਪ੍ਰਬੰਧਕ ਇਹਦੀ ਠਾਈ ਕਰੇ ਜਗ ਦੇ ਸੀਵਰੇਜ ਪਾਵੇ ਕੁਝ ਵੀ ਹੋ ਸਕਦਾ ਵਾ ਤੇ ਗਾੜੀ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਪਰਮਾਧਮਾ ਭਲ ਬਖਸੂਗਾ ਤੇ ਉਹੀ ਬੰਦਾ ਗਾੜੀ ਦੇ ਸੀਵਰੇਜ ਪਾਊਗਾ ਹੁਣ ਸੀਵਰੇਜ ਤੇ ਟਾਈਮ ਲੱਗਣਾ ਵਾ ਨਾ ਇਹਨੇ ਸਰਕਾਰ ਪੈਸੇ ਦੇ ਰਹੀ ਆ ਕੀਤਾ ਆ ਫਤੇ ਡੋਨਾ ਵਾਇਗਰ ਜਿੱਕਾ ਖਾਲਸਾ ਵਾਇਗਰ ਜਿੱਕੀ ਫਤਿਹ ਦੇਖੋ ਕਹਿਣਾ ਚਾਹਣਾ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਠੇਕੇ ਤੇ ਪੈਲੀ ਲਈ ਆ 70 70000 ਰੁਪਿਆ ਠੇਕਾ ਵੇਖੋ ਤੇ ਆ ਛੱਪੜ ਦੀ ਸਵਾਈ ਨਾ ਹੋਣ ਕਾਰਨ ਆ ਜਿਹੜਾ ਬੰਨ ਟੁੱਟ ਗਿਆ ਬੰਨ ਟੁੱਟਣ ਕਰਕੇ ਤੁਸੀਂ ਆ ਵੇਖ ਸਕਦੇ ਜੇ ਮੇਰਾ 11 ਕਿੱਲੇ ਝੋਨਾ ਸਾਰਾ ਡੁੱਬ ਚੁੱਕਾ ਇਹ ਜਾਣੀ ਕਿ ਜਿਹੜਾ ਜਿੰਨਾ ਤੱਕ بارش ਨਹੀਂ ਹਟਦੀ ਮੈਨੂੰ ਦੋਰੇ ਲਾਉਣਾ ਪੈਣਾ ਤੁਸੀਂ ਆ ਵੇਖ ਸਕਦੇ ਜੇ ਝੋਨਾ ਡੁੱਬਾ ਸਾਰਾ ਝੋਨਾ ਮਰ ਗਿਆ ਖਤਮ ਹੋ ਗਿਆ ਸਿਰਫ ਆ ਛੱਪੜ ਦੇ ਕਾਰਨ ਛੱਪੜ ਦੀ ਖਲਾਈ ਨਹੀਂ ਹੋਈ ਛੱਪੜ ਦੀ ਸਵਾਈ ਨਹੀਂ ਕੋਈ ਇਹਦਾ ਵਿਕਾਸ ਨਹੀਂ ਹੈਗਾ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਝੋਨੇ ਦੇ ਵਿੱਚ ਪਾਣੀ ਆ ਛੱਪੜ ਦਾ ਆ ਕਿ ਮੀਂਹ ਦਾ ਪਾਣੀ ਜੀ ਇਹ ਛੱਪੜ ਦਾ ਪਾਣੀ ਜੀ ਮੀਂਹ ਦਾ ਤੇ ਚਲੋ ਕਿੰਨਾ ਕੁ ਪਾਣੀ ਹੁੰਦਾ ਤੁਹਾਨੂੰ ਪਤਾ ਹੀ ਆ ਇਹ ਸਿਰਫ ਛੱਪੜ ਦਾ ਪਾਣੀ ਆ ਬੰਨ ਟੁੱਟਣ ਕਾਰਨ ਇਹ ਝੋਨੇ 'ਚ ਪਾਣੀ ਆਇਆ ਸਾਰਾ ਠੀਕ ਹੈ ਜੀ ਇਹ ਕੰਨ ਬੰਨ ਟੁੱਟ ਗਿਆ ਸੀ ਜਦੋਂ ਮੀਂਹ ਆਇਆ ਤੇ ਸਾਰਾ ਪਾਣੀ ਮੇਰੀ ਸਾਰੀ ਫਸਲ ਡੁੱਬ ਗਈ ਆ ਵੇਖੋ ਜੀ ਮੇਰੀ ਠੇਕੇ ਤੇ ਪੈਲੀ ਆ ਮੈਂ ਕਿੱਥੇ ਜਾਵਾਂ ਮੈਂ ਸੇ 50 ਸਰਕਾਰ ਨੂੰ ਇਹੋ ਬੇਨਤੀ ਕਰਦਾ ਵੀ ਇਹਦਾ ਖਲਾਈ ਕੀਤੀ ਜਾਵੇ ਇਹਦਾ ਵਿਕਾਸ ਕੀਤਾ ਜਾਵੇ ਜਾਂ ਕਿ ਜੋ ਕੇ ਫਸਲਾਂ ਵੀ ਬਚਣ ਤੇ ਘਰ ਵੀ ਮਸਲਾ ਪਾਣੀ ਦਾ ਜਿਹੜਾ ਛੱਪੜ ਦਾ ਨਿਕਾਸ ਕੇ ਪਾਸੇ ਨਹੀਂ ਹੈਗਾ ਜਾਂ ਛੱਪੜ ਦੇ ਪੂਰੇ ਪਰੇ ਪਾ ਕੇ ਪਾਣੀ ਕੱਢਿਆ ਨਹੀਂ ਆਹ ਦੇਖੋ ਪੱਤੀਆਂ ਦੇ ਤਰ੍ਹਾਂ ਹੁੰਦਾ ਜੋੜ ਸਾਰੇ ਥੱਲੇ ਲੱਗਣ ਦੇ ਐਸੀ ਕਿਹਨੂੰ ਟੈਂਡ ਲੱਗ ਜੇ ਥੱਲੇ ਪਾਣੀ ਆ ਨਾਲ ਤਾਰਾਂ ਨੇ ਤੇ ਇੱਕ ਮੀਂਹ ਦੇ ਨਾਲ ਹੀ ਇਹਨਾਂ ਦਾ ਹਾਲਾਤ ਮਾੜੇ ਹੋ ਗਿਆ ਆਹ ਦੇਖੋ ਪਾਣੀ ਦੇ ਵਿੱਚ ਅਸੀਂ ਕਿੱਦਾਂ ਖਲੋਤੇ ਆ ਗੰਦਾ ਮੰਦਾ ਪਾਣੀ ਆ ਘਰਾ ਦਾ ਸਲੇਖਾ ਦਾ ਪਾਣੀ ਆਉਣ ਡਿਆ ਹੈ ਤੇ ਇੱਕ ਮੀਂਹ ਹੋਰ ਪੈ ਗਿਆ ਤੇ ਸਾਡੇ ਇੱਕ ਕਰੋਨਾ ਹੀ ਕਰੋਨਾ ਕੋਲੋਂ ਲੱਗੇ ਬਾਹਰ ਮਾੜਾ ਹਾਲ ਹੋਇਆ ਪਿਆਗਾ ਤੇ ਬੱਸ ਕੀ ਬਣੂਗਾ ਇਹ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ ਛੱਪੜ ਦਾ ਨਿਕਾਸ ਕੀਤਾ ਜਾਵੇ ਇਹਨੂੰ ਪੂਰੇ ਹਾਂ ਜੇ ਮੜਾ ਜਾ ਵੀ ਕਿੰਨੇ ਪਾਸੇ ਕੋਈ ਤਾਰ ਨੂੰ ਕਿਸੇ ਦਾ ਬੱਚੇ ਦਾ ਜਾਂ ਸਿਆਣੇ ਦਾ ਹੱਥ ਲੱਗ ਗਿਆ ਜਾਂ ਪਾਣੀ ਦੇ ਵਿੱਚ ਖਲੋਤਿਆ ਕਰੰਟ ਪੈ ਗਿਆ ਤੇ ਕੌਣ ਜ਼ਿੰਮੇਵਾਰ ਆ ਬਜੀ ਕੀ ਨਾ ਆਪਣਾ ਸਰਵੇਲ ਸਿੰਘ ਜੀ ਜੀ ਇਹ ਜਿਹੜੀ ਗੱਲ ਕੀ ਪਿੰਡ ਦੇ ਵਿੱਚ ਫੈਲੀ ਆ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ ਇਹਦਾ ਜਿਹੜਾ ਵਿਕਾਸ ਆ ਛੱਪੜ ਦਾ ਇਹ ਬਾਹਰ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮਹੀਨੇ ਦੇ ਕਾਰਨ ਹੀ ਪਾਈ ਇੰਨਾ ਹੋ ਗਿਆ ਤੇ ਪਾਈ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਇਹੋ ਬੇਨਤੀ ਹੈ ਹੱਥ ਜੋੜ ਕੇ ਕੇ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਇਸ ਕਰਕੇ ਬੜੀ ਤੰਗੀ ਹੈ ਗਾੜੀ ਮੀਂਹ ਹਜੇ بارشਾਂ ਚੱਲੂਆਂ ਨਹੀਂਆਂ ਨੇ ਤੇ ਭਾਈ ਬੇਨਤੀ ਹੈ ਕਿ ਜੇ ਇਹਦਾ ਨਾਂ ਕੋਈ ਵਿਕਾਸ ਹੋਇਆ ਤੇ ਵੀਡੀਓ ਦੋ ਜਾ ਕੇ ਧਰਨਾ ਦਿੱਤਾ ਜਾਵੇਗਾ ਤਾਂ ਅਸੀਂ ਅਸੀਂ ਉੱਠਾਂਗੇ ਜਦੋਂ ਇਹ ਆ ਕੋਈ ਸੁਣਵਾਈ ਹੋਊਗੀ ਬਾਰ-ਬਾਰ ਇਹ ਹੋ ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਪਾਈ ਜਦੋਂ ਮੀਂਹ ਵਰਦਾ ਤੇ ਬਾਹਰ ਖਲੋਤੇ ਹੁੰਨੇ ਕਿ ਪਤਾ ਨਹੀਂ ਕਿਹਦੇ ਵਾਲੇ ਕੋਈ ਕੰਦ ਕੋਠਾ ਜਾ ਪੈਣਾ ਤੇ ਨਿਆਣੇ ਵੀ ਬੱਚੇ ਵੀ ਬੜੇ ਪਰੇਸ਼ਾਨ ਦਿਨਾਂ ਕਿ ਤੇ ਨਿਕਲਿਆ ਜਾਂਦਾ ਬਾਹਰ ਨਾ ਕਿ ਦੌਰ ਤੁਸੀਂ ਵੇਖ ਹੀ ਰਹੇ ਜੀ ਕਰਨਾ ਬੇਨਤੀ ਨੂੰ ਪ੍ਰਵਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ